ਦੇ ਲੋਕਾਂ ਦੇ ਲਈ ਸਾਫ਼ ਸੁਥਰੇ ਪਾਣੀ ਦੇ ਲਈ ਦਸ ਕਰੋੜ ਦੀ ਲਾਗਤ ਦੇ ਨਾਲ ਨਹਿਰੀ ਪਾਣੀ ਦੀ ਵਿਵਸਥਾ ਕੀਤੀ ਜਾ ਰਹੀ ਹੈ, ਤਾਂ ਜੋ ਅਗਲੇ ਵੀਹ ਸਾਲਾਂ ਦੇ ਵਿੱਚ ਇਲਾਕੇ ਦੇ ਲੋਕਾਂ ਨੂੰ ਪਾਣੀ ਦੇ ਨਾਲ ਜੁੜੀਆਂ ਸਮੱਸਿਆਵਾਂ ਨਾ ਆਉਣ, ਤੇ ਇਸੇ ਦੇ ਚੱਲਦਿਆਂ ਨਵਾਂ ਸੀਵਰੇਜ ਟਰੀਟਮੈਂਟ ਪਲਾਂਟ ਤਲਵਾੜਾ ਦੇ ਵਿੱਚ ਸਥਾਪਿਤ ਕੀਤਾ ਜਾਵੇਗਾ। ਤੀਹ ਹਜ਼ਾਰ ਪੌਦੇ ਲਗਾਏ ਜਾਣਗੇ ਤੇ ਇਸ ਦੇ ਨਾਲ ਨੰਗਲ ਨੂੰ ਹਰਿਆ ਭਰਿਆ ਬਣਾਇਆ ਜਾਵੇਗਾ। ਨੰਗਲ ਨੂੰ ਵਿਸ਼ਵ ਪੱਧਰ ਤੇ ਇੱਕ ਨੰਬਰ ਤੇ ਸਥਾਪਿਤ ਕਰਨ ਦੇ ਲਈ ਯੋਜਨਾ ਬਣਾਈ ਜਾ ਰਹੀ ਹੈ। ਨੰਗਲ ਦੇ ਵਿੱਚ ਸਰਕਾਰੀ ਕੰਨਿਆ ਸਕੂਲ ਦੇ ਵਿੱਚ ਪੰਜ ਕਰੋੜ ਖਰਚ ਕੀਤੇ ਜਾਣਗੇ ਤੇ ਇਸ ਦੇ ਨਾਲ ਹੀ ਮੁੰਡਿਆਂ ਦੇ ਲਈ ਸਰਕਾਰੀ ਸਕੂਲ ਦੇ ਵਿੱਚ ਚਾਰ ਦਸ਼ਮਲਵ ਪੰਜਾਹ ਕਰੋੜ ਰੁਪਏ ਦਾ ਇੱਕ ਭਵਨ ਬਣਾਇਆ ਜਾਵੇਗਾ ਤੇ ਇੱਕ ਕਰੋੜ ਦੀ ਲਾਗਤ ਦੇ ਨਾਲ ਸਵਿਮਿੰਗ ਪੂਲ, ਜਾਲਫਾ ਮਾਤਾ ਮੰਦਰ ਦਾ ਵੀ ਸੁੰਦਰੀਕਰਨ ਕੀਤਾ ਜਾਣਾ ਹੈ ਤੇ ਨੰਗਲ ਦੇ ਵਿੱਚ ਦੋ ਪਾਣੀ ਸ਼ੋਧਨ ਦੀ ਸਮਰੱਥਾ ਵਾਲੇ ਢਾਈ ਗੁਣਾ ਦੇ ਯੰਤਰ ਲਗਾਏ ਜਾਣਗੇ। ਇਸ ਦੇ ਨਾਲ ਹੀ ਕਿਹਾ ਜਾ ਰਿਹਾ ਕਿ ਨੰਗਲ ਦੇ ਨਵੀਨੀਕਰਨ ਨੂੰ ਲੈ ਕੇ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ। ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਸੇ ਦੌਰਾਨ ਪਾਣੀ ਅਪੂਰਤਾ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਬੈਠਕ ਕੀਤੀ ਗਈ ਹੈ ਤੇ ਜਿਸ ਦੌਰਾਨ ਕਈ ਹੋਰ ਅਹਿਮ ਮੁੱਦਿਆਂ ਤੇ ਫੈਸਲੇ ਲਏ ਗਏ ਨੇ।
ਨੰਗਲ ਸ਼ਹਿਰ ਦੇ ਵਿੱਚ ਸਭ ਜਾਣਦੇ ਹੋ ਕਿ ਪੀਣ ਵਾਲੇ ਪਾਣੀ ਦੀ ਤੇ ਸੀਵਰੇਜ ਦੀ ਬਹੁਤ ਦਿੱਕਤਾਂ ਨੇ। ਇੱਦਾਂ ਦੇ ਬਹੁਤ ਸਾਰੇ ਵਾਰਡ ਨੇ, ਜਿਵੇਂ ਕਿ ਜਵਾਹਰ ਨਗਰ ਹੋ ਗਿਆ, ਜਵਾਹਰ ਮਾਰਕੀਟ ਹੋ ਗਿਆ, ਤੁਹਾਡਾ ਰੇਲਵੇ ਰੋਡ ਹੋ ਗਿਆ, ਇੰਦਰਾ ਨਗਰ ਹੋ ਗਿਆ, ਜਿੱਥੇ ਸੀਵਰੇਜ ਦੀ ਬਹੁਤ ਵੱਡੀ ਦਿੱਕਤ ਹੈ ਅਤੇ ਬਹੁਤ ਸਾਰੇ ਇੱਦਾਂ ਦੇ ਵਾਰਡ ਨੇ ਜਿੱਥੇ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ। ਅਤੇ ਜਿੱਥੇ ਸੀਵਰੇਜ ਬੋਰਡ ਵੱਲੋਂ ਜਵਾਹਰ ਮਾਰਕੀਟ ਵਿੱਚ ਲਗਾਤਾਰ ਕੰਮ ਕੀਤਾ ਜਾ ਰਿਹਾ, ਰੇਲਵੇ ਰੋਡ 'ਤੇ ਅੱਜ ਤਾਂ ਸੀਵਰੇਜ ਬੋਰਡ ਦਾ ਸਾਰਾ ਹੀ ਸਟਾਫ, ਰਾਈਟ ਫਰੋਮ ਸਾਡੇ ਚੇਅਰਮੈਨ ਸਾਹਿਬ ਡਾਕਟਰ ਸੰਨੀ ਆਹਲੂਵਾਲੀਆ ਜੀ, ਚੀਫ ਐਸ ਡੀ ਓ ਜੀ, ਐਕਸੀਅਨ ਸਾਰੇ ਬੁਲਾ ਕੇ, ਤਾਂ ਕਿ ਜਿਹੜੇ ਨੰਗਲ ਦੇ ਆਪਾਂ ਪਿਛਲੇ ਸਮੇਂ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਨੇ ਜੋ ਨੰਗਲ ਸ਼ਹਿਰ ਦਾ ਬੇੜਾ ਗਰਕ ਕੀਤਾ, ਉਹਨਾਂ ਦਾ ਆਪਾਂ ਸੋਲਿਊਸ਼ਨ ਲੱਭ ਕੇ ਅਤੇ ਇਸ ਵਕਤ ਹੁਣ ਜੋ ਬੈਸਟ ਤੋਂ ਬੈਸਟ ਆਪਾਂ ਦੇ ਸਕਦੇ ਸੀਵਰੇਜ ਦਿਓ। ਅਤੇ ਦੂਜਾ ਜਿਹੜਾ ਸਭ ਤੋਂ ਅਹਿਮ ਇਸ਼ੂ ਹੈ, ਨੰਗਲ ਸ਼ਹਿਰ ਪੰਜਾਬ ਦੇ ਵਿੱਚ ਸਤਲੁਜ ਦੀ ਸ਼ੁਰੂਆਤ ਨੰਗਲ ਤੋਂ ਹੁੰਦੀ ਹੈ, ਪਰ ਫਿਰ ਇਹ ਸਾਡੀ ਜਾਣੀ ਨਾਕਾਮਯਾਬੀ ਰਹੀ ਪਿਛਲੀ ਰਜੀਮ ਦੀ, ਪਿਛਲੀਆਂ ਸਰਕਾਰਾਂ ਦੀਆਂ, ਕਿ ਨੰਗਲ ਸ਼ਹਿਰ ਦਾ ਵੀ ਬਹੁਤਾ ਹਿੱਸਾ ਪਾਣੀ ਤੋਂ ਵਾਂਝਾ ਹੈ। ਅਤੇ ਜਿੱਥੇ ਗਰਾਊਂਡ ਵਾਟਰ ਹੈ ਵੀ, ਕਿਉਂਕਿ ਇੱਥੇ N F L, P A C L, ਹੋਰ ਬਹੁਤ ਸਾਰੀ ਕੰਪ ਯਾਨੀ ਇੱਥੇ ਇੰਡਸਟਰੀ ਰਹੀ ਹੈ, ਅਤੇ ਗਰਾਊਂਡ ਵਾਟਰ ਦੀ ਕੁਆਲਿਟੀ ਸੰਤੁਸ਼ਟਜਨਕ ਨਹੀਂ ਹੈ, ਜਦ ਕਿ ਸਾਡੇ ਕੋਲ ਬਿਲਕੁਲ ਸਤਲੁਜ ਜਿਹੜੀ ਇੱਥੋਂ ਸ਼ੁਰੂ ਹੁੰਦੀ ਹੈ, ਐਨ ਸਾਫ਼ ਸੁਥਰਾ ਮਿਨਰਲਸ ਦਾ ਗਲੇਸ਼ੀਅਰ ਰਿਚ ਪਾਣੀ ਹੈ, ਮਿਨਰਲ ਰਿਚ ਪਾਣੀ ਹੈ ਜੋ ਗਲੇਸ਼ੀਅਰਸ ਤੋਂ ਆ ਰਿਹਾ। ਇਸ ਕਰਕੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਆਪਾਂ ਕੈਨਾਲ ਵਾਟਰ ਜਿਹੜਾ ਹੈ ਪਾਣੀ ਦੇਣ ਦੀ ਜਿਹਦੇ ਵਿੱਚ ਹੈ, ਜਿਹਦੇ ਸ਼ਹਿਰ ਦੇ ਵਿੱਚ ਦੋ ਵਾਟਰ ਟਰੀਟਮੈਂਟ ਪਲਾਂਟ ਹੈ, ਪਰ ਉਹ ਇਹਨਾਂ ਦੀ ਕਪੈਸਿਟੀ ਬਹੁਤ ਘੱਟ ਹੈ। ਤਾਂ ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈ ਦਸ ਕਰੋੜ ਦਾ ਅਸੀਂ ਇਹ ਪ੍ਰੋਜੈਕਟ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਇਸ ਦੀ ਕਪੈਸਿਟੀ ਵੱਧ ਜੂਗੀ। ਇਹਨਾਂ ਪਲਾਂਟਸ ਨੂੰ ਬਿਲਕੁਲ ਨਵੇਂ ਸਿਰੇ ਤੋਂ ਅਸੀਂ ਤਿਆਰ ਕਰਕੇ ਇਸ ਦੀ ਕਪੈਸਿਟੀ ਵਧਾ ਕੇ ਹੋ ਜਾਂਦਾ। ਇਸ ਪ੍ਰੋਜੈਕਟ ਤੋਂ ਬਾਅਦ ਨੰਗਲ ਦੇ ਵਿੱਚ ਬੋਰ ਜਿਹੜੇ ਟਿਊਬਵੈੱਲ ਉਹ ਚਲਾਉਣ ਦੀ ਲੋੜ ਨਹੀਂ ਪੈਣੀ। ਨੰਗਲ ਦੇ ਹਰ ਇੱਕ ਘਰ ਨੂੰ ਜਿਹੜਾ ਹੈ ਸਾਫ਼ ਸੁਥਰਾ ਅਤੇ ਪੂਰਾ ਖੁੱਲ੍ਹਾ ਪਾਣੀ, ਜੋ ਜਿੰਨਾ ਵੀ ਟਾਈਮ ਹੈ ਉਹਦੇ ਵਿੱਚ ਖੁੱਲ੍ਹਾ ਪਾਣੀ ਆਊਗਾ। ਕੋਈ ਵੀ ਨੰਗਲ ਦਾ ਇੱਦਾਂ ਦਾ ਕੋਨਾ ਨਹੀਂ ਹੋਊਗਾ ਜਿੱਥੇ ਪਾਣੀ ਦੀ ਦਿੱਕਤ ਰਹੇ।
ਜਿਸ ਤਰ੍ਹਾਂ ਸੇ ਤੁਸੀਂ ਕਿਹਾ ਸੀਗਾ ਹੁਣ ਵੀ ਤੁਹਾਡੇ ਲਈ ਇੱਕ ਮੁਹਿੰਮ ਵੱਡੀ ਸ਼ੁਰੂ ਕੀਤੀ ਗਈ ਹੈ, ਕੀ ਸਰ?
ਨਹੀਂ ਨਹੀਂ ਬਿਲਕੁਲ ਜੀ, ਅਸੀਂ ਲਗਾਤਾਰ ਅੱਜ ਜਿੱਥੇ ਜਿੱਥੇ ਵੀ ਅੱਜ ਅਸੀਂ ਪੂਰੇ ਹਲਕੇ, ਜਿਵੇਂ ਇਲੈਕਸ਼ਨ ਤੋਂ ਪਹਿਲਾਂ ਵੀ ਅਤੇ ਹੁਣ ਵੀ ਸਰਕਾਰ ਆਪਕੇ ਦੁਆਰ ਦੇ ਕੈਂਪ ਵੀ ਦੁਬਾਰਾ ਸ਼ੁਰੂ ਹੋ ਚੁੱਕੇ। ਅੱਜ ਵੀ ਮੈਂ ਸਵੇਰੇ ਕੈਂਪ 'ਤੇ ਜਾ ਕੇ ਆਇਆ ਅਤੇ ਜਿੱਥੇ ਵੀ ਜਾਂਦੇ ਹਰ ਜਗ੍ਹਾ ਅਸੀਂ ਜਿਹੜੇ ਪੌਦੇ ਲਾ ਰਹੇ ਹਾਂ। ਨੰਗਲ ਦੇ ਵਿੱਚ ਵੀ ਟਰੀ ਪਲਾਂਟੇਸ਼ਨ ਬਹੁਤ ਵੱਡੇ ਲੈਵਲ 'ਤੇ ਚੱਲ ਰਿਹਾ ਹੈ। ਤੀਹ ਹਜ਼ਾਰ ਪੌਦਿਆਂ ਦਾ ਸਾਡਾ ਇੱਥੇ ਟਾਰਗੇਟ ਹੈ, ਠੀਕ ਹੈ ਜੀ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਲਫਾ ਮਾਤਾ ਦੀ ਜਿਹੜੀ ਸੁੰਦਰੀਕਰਨ ਦਾ ਪ੍ਰੋਜੈਕਟ ਹੈ, ਜਿਸ 'ਚ ਅੱਸੀ ਲੱਖ ਰੁਪਇਆ ਸਾਡੇ ਵੱਲੋਂ ਦਿੱਤਾ ਗਿਆ ਅਤੇ ਵੀਹ ਲੱਖ ਰੁਪਇਆ ਮੈਂ ਆਪਣੇ ਨਿੱਜੀ ਫੰਡ 'ਚੋਂ, ਇੱਕ ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਬਹੁਤ ਸੋਹਣਾ ਸੁੰਦਰ, ਉਹਦਾ ਵੀ ਜਿਹੜਾ ਅਸੀਂ ਜਿਹੜਾ ਹੈ ਕੰਮ ਬਹੁਤ ਜਲਦੀ ਦੋ ਚਾਰ ਦਿਨਾਂ ਦੇ ਵਿੱਚ ਉਹ ਵੀ ਸ਼ੁਰੂ ਕਰਵਾਉਣ ਜਾ ਰਹੇ ਹਾਂ। ਅਤੇ ਹੋਰ ਬਹੁਤ ਸਾਰੇ ਜਿਹੜੇ ਟੂਰਿਜ਼ਮ ਦੇ ਅਤੇ ਡਿਵੈਲਪਮੈਂਟ ਦੇ, ਸੁੰਦਰੀਕਰਨ ਦੇ ਪ੍ਰੋਜੈਕਟ ਆ ਉਹ, ਪਰ ਬੇਸਿਕ ਜਿਹੜੀਆਂ ਸੀਗੀਆਂ, ਚਾਹੇ ਉਹ ਸੀਵਰੇਜ ਬੋਰਡ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ, ਚਾਹੇ ਪੀਣ ਵਾਲੇ ਪਾਣੀ ਦੀ, ਕਿਉਂਕਿ ਉਹ ਹਰ ਬੰਦੇ ਨੂੰ ਲੋੜ ਹੈ, ਉਸ ਦੇ ਉੱਤੇ ਅਸੀਂ ਅੱਜ ਆਏ ਹਾਂ। ਅਤੇ ਜਿੱਦਾਂ ਹੀ ਇਹ ਪ੍ਰੋਜੈਕਟ ਪੂਰਾ ਹੁੰਦਾ, ਨੰਗਲ ਸ਼ਹਿਰ ਦੇ ਹਰ ਇੱਕ ਘਰ ਨੂੰ ਸਾਫ਼ ਸੁਥਰਾ ਪਾਣੀ ਮਿਲੂਗਾ।
ਸਰ, ਕਿਤੇ ਹੋਈਆਂ ਨੇ ਮਾਰਗ ਵੀ ਟੁੱਟੀ ਹੋਈ ਸਰ।
ਅਸਲੀ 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 ਦਿੱਕਤ ਨੀਅਤ, ਅਸਲੀ ਦਿੱਕਤ ਨੀਅਤ ਦੀ ਹੈ। ਤੁਸੀਂ ਬਿਲਕੁਲ ਨਿਸ਼ਚਿੰਤ ਰਹੋ, ਚਾਹੇ ਜੋ ਵੀ ਬੰਦਾ, ਸਾਡਾ ਕੰਮ ਹੈ ਫੋਕਸ ਕਰਨਾ ਕੰਮ 'ਤੇ, ਉਹਨਾਂ ਦਾ ਕੰਮ ਹੈ ਕਿ ਰੋਕਣਾ, ਠੀਕ ਹੈ। ਅਗਰ ਕੌਂਸਲ ਦੇ ਐਮ ਸੀ ਸਾਹਿਬਾਨ ਵਧੀਆ ਤਰੀਕੇ ਨਾਲ ਕੰਮ ਕਰਦੇ ਤਾਂ ਆਪਣੇ ਆਪ ਲੋਕਾਂ ਨੇ ਕਹਿਣਾ ਸੀ ਤੁਸੀਂ, ਪਰ ਉਹ ਚਾਹੁੰਦੇ ਆ ਕਿ ਹਰ ਕੰਮ 'ਚ ਵਿਘਨ ਪਵੇ। ਅਸੀਂ ਸੈਕਟਰ ਦੋ ਦੀ ਸੜਕ ਪਾਸ ਕਰਾਈ, ਨਹੀਂ ਰੋਕੋ ਹੁਣ, ਪਰ ਕੋਈ ਗੱਲ ਨਹੀਂ, ਮੇਰੀ ਜ਼ਿੰਮੇਵਾਰੀ ਹੈ, ਮੈਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜੂਗਾ ਨਹੀਂ। ਨੰਗਲ ਸ਼ਹਿਰ ਦੀ ਹਰ ਰੋਡ ਦੀ, ਹਰ ਗਲੀ ਦੀ ਜ਼ਿੰਮੇਵਾਰੀ ਸਾਡੀ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਪਹਿਲਾਂ ਲਾਏ ਸੀ, ਹਰ ਵਾਰਡ ਦੇ ਵਿੱਚ ਕੈਂਪ ਲਾਵਾਂਗੇ। ਇੱਕ ਇੱਕ ਘਰ ਦਾ ਮਸਲਾ, ਕੋਈ ਗਲੀ, ਕੋਈ ਨਾਲੀ, ਕੋਈ ਹੈ, ਉਹਦੀ ਜ਼ਿੰਮੇਵਾਰੀ ਸਾਡੀ ਹੈ, ਸਾਡੀ ਟੀਮ ਦੀ, ਅਸੀਂ ਕਰਾ ਕੇ ਦੇਵਾਂਗੇ, ਜਿੱਥੋਂ ਮਰਜ਼ੀ ਕਰਾ ਕੇ ਦਈਏ। ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦਿੰਦੇ, ਜਿਹੜਾ ਬਰਮਲਾ ਖੱਡ ਹੈ ਉਹਦੇ ਉੱਤੇ ਅਸੀਂ ਨਵਾਂ ਜਿਹੜਾ ਹੈ ਪੁਲ ਪਾਸ ਕਰਾਤਾ। ਦੋ ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹਦਾ ਵੀ ਕੰਮ ਸ਼ੁਰੂ ਹੋ ਜਾਊਗਾ, ਤਾਂ ਕਿ ਉਹਦੇ ਨਾਲ ਹੋਰ ਜਿਹੜੀ ਸਾਡੇ ਸ਼ਹਿਰ ਦੀ ਬਿਊਟੀਫਿਕੇਸ਼ਨ, ਹੋਰ ਬਹੁਤ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ, ਚਾਹੇ ਉਹ ਬੀ ਬੀ ਐਮ ਬੀ ਦੇ ਨਾਲ ਮਿਲ ਕੇ, ਬੀ ਬੀ ਐਮ ਬੀ ਤੋਂ ਕੋਆਪਰੇਟ ਕਰਕੇ ਇੱਕ ਵਰਲਡ ਕਲਾਸ ਜਿਹੜਾ ਅਸੀਂ ਮਿਊਜ਼ੀਅਮ ਪਲਾਨ ਕੀਤਾ ਉਹ ਲੈ ਕੇ ਆਉਣਾ ਚਾਹੁੰਦੇ, ਤਾਂ ਕਿ ਭਾਖੜਾ ਡੈਮ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਅਤੇ ਹੋਰ ਇਸ ਇਲਾਕੇ ਦੀਆਂ ਉਹ ਅਸੀਂ ਪਲਾਨ ਕਰ ਰਹੇ ਹਾਂ। ਹੋਰ ਬਹੁਤ ਕੁਛ ਹੈ। ਨੰਗਲ ਦੇ ਦੋਨੋਂ ਸਕੂਲ, ਖਾਸ ਕਰਕੇ ਜਿਹੜਾ ਗਰਲਸ ਸਕੂਲ ਹੈ, ਪੰਜ ਕਰੋੜ ਦਾ ਕੰਮ ਹੈ, ਉਹ ਵੀ ਸ਼ੁਰੂ ਹੋਣ ਵਾਲਾ। ਬੋਆਏ ਸਕੂਲ ਦੇ ਵਿੱਚ ਸਾਡੇ ਵੱਲੋਂ ਬਹੁਤ ਜਲਦੀ ਤੁਹਾਨੂੰ ਖੁਸ਼ਖਬਰੀ ਦੇ ਦਾਂਗੇ, ਸਾਢੇ ਚਾਰ ਕਰੋੜ ਦਾ all weather international level swimming pool, ਜਿਹੜਾ ਤਿੰਨ ਸੌ ਪੈਂਹਠ ਦਿਨ ਚੌਵੀ ਘੰਟੇ ਚੱਲ ਸਕੇ, ਸਾਢੇ ਚਾਰ ਕਰੋੜ ਦਾ, ਜਿਹੜਾ ਸ਼ਾਇਦ ਪੰਜਾਬ 'ਚ ਕਿਤੇ ਵੀ ਨਹੀਂ ਹੈ, ਉਹ ਅਸੀਂ ਇੱਥੇ ਪਲਾਨ ਕਰਕੇ ਲੈ ਕੇ ਆ ਰਹੇ ਹਾਂ।
ਸਰ, ਤੁਹਾਡਾ ਸੁਪਨਾ ਸੀ।
ਦੇ ਉੱਤੇ ਜੀ ਲਗਾਤਾਰ ਗਰੋ, ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਸਤਲੁਜ ਫੈਸਟੀਵਲ, ਨੰਗਲ ਫੈਸਟੀਵਲ, ਬਹੁਤ ਕੁਝ ਲੈ ਕੇ ਆ ਰਹੇ ਹਾਂ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪ ਦੇਖ ਲਓ, ਨੰਗਲ ਦੀ ਆਸ-ਪਾਸ, ਨੰਗਲ ਸ਼ਹਿਰ ਤੇ ਆਸ-ਪਾਸ ਦੇ ਪੈਰੀਫੇਰੀ ਦੇ ਵਿੱਚ ਟੂਰਿਜ਼ਮ ਦਾ ਮਤਲਬ ਹੁੰਦਾ ਕਿ ਜਿੱਥੇ ਨਵੇਂ ਹੋਟਲ, ਨਵੇਂ ਈਟਿੰਗ ਪੁਆਇੰਟਸ, ਨਵੇਂ ਢਾਬੇ, ਤੁਸੀਂ ਦੇਖੋ ਕਿੰਨੇ ਗਰੋ ਹੋਏ ਨੇ। ਇਹ ਸਾਫ਼ ਹੈ ਕਿ ਟੂਰਿਜ਼ਮ ਹੋਇਆ। ਮੈਂ ਨਹੀਂ ਕਹਿੰਦਾ ਸਭ ਕੁਝ ਹੋ ਗਿਆ, ਐਨ ਹੋਵੇ, ਪਰ ਟੂਰਿਜ਼ਮ ਦੇ ਵਿੱਚ ਵਾਧਾ ਹੋ ਰਿਹਾ, ਇਸ ਨੂੰ ਹੋਰ ਵਧਾਵਾਂਗੇ। Thank you.